ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਦੇ ਮਹਿਲ ਵਿੱਚ ਇੱਕ ਖੂਬਸੂਰਤ ਬਗੀਚਾ ਸੀ। ਬਗੀਚੇ ਦੀ ਦੇਖ-ਰੇਖ ਦੀ ਜ਼ਿੰਮੇਵਾਰੀ ਇੱਕ ਮਾਲੀ ਕਰਦਾ ਸੀ। ਮਾਲੀ ਪੂਰਾ ਦਿਨ ਬਗੀਚੇ ਵਿੱਚ ਹੀ ਰਹਿੰਦਾ ਅਤੇ ਪੌਦਿਆਂ ਦੀ ਚੰਗੇ ਤਰੀਕੇ ਨਾਲ ਦੇਖਭਾਲ ਕਰਦਾ। ਰਾਜਾ ਮਾਲੀ ਦੇ ਕੰਮ ਤੋਂ ਬਹੁਤ ਖੁਸ਼ ਸੀ। ਬਗੀਚੇ ਵਿੱਚ ਇੱਕ ਅੰਗੂਰ ਦੀ ਬੇਲ ਲੱਗੀ ਹੋਈ ਸੀ, ਜਿਸ ਉੱਪਰ ਬਹੁਤ ਸਾਰੇ ਅੰਗੂਰ ਲੱਗੇ ਹੋਏ ਸਨ। ਇੱਕ ਦਿਨ ਇੱਕ ਚਿੜੀ ਬਗੀਚੇ ਵਿੱਚ ਆਈ ਅਤੇ ਅੰਗੂਰ ਦੀ ਬੇਲ ਉੱਪਰ ਬੈਠ ਗਈ। ਉਸਨੇ ਅੰਗੂਰ ਦੀ ਬੇਲ ਤੇ ਲੱਗੇ ਅੰਗੂਰ ਖਾਧੇ, ਜੋ ਸਵਾਦ ਵਿੱਚ ਬਹੁਤ ਮਿੱਠੇ ਸਨ। ਉਸ ਦਿਨ ਤੋਂ ਬਾਅਦ ਉਹ ਚਿੜੀ ਹਰ ਰੋਜ਼ ਬਗੀਚੇ ਵਿੱਚ ਆਉਣ ਲੱਗੀ। ਚਿੜੀ ਬੇਲ ਉੱਪਰ ਬੈਠਦੀ ਅਤੇ ਚੁਣ-ਚੁਣ ਕੇ ਮਿੱਠੇ ਅੰਗੂਰ ਖਾ ਲੈਂਦੀ। ਖੱਟੇ ਤੇ ਅੱਧ ਪੱਕੇ ਅੰਗੂਰ ਉਹ ਥੱਲੇ ਡੇਗ ਦਿੰਦੀ। ਚਿੜੀ ਦੀ ਇਸ ਹਰਕਤ ਉੱਪਰ ਮਾਲੀ ਨੂੰ ਬਹੁਤ ਗੁੱਸਾ ਆਉਂਦਾ ਸੀ। ਉਹ ਉਸ ਨੂੰ ਭਜਾਉਣ ਦਾ ਬਹੁਤ ਯਤਨ ਕਰਦਾ ਸੀ, ਲੇਕਿਨ ਉਹ ਸਫਲ ਨਹੀਂ ਸੀ ਹੋ ਪਾਉਂਦਾ। ਬਹੁਤ ਯਤਨ ਕਰਨ ਤੋਂ ਬਾਅਦ ਵੀ ਜਦੋਂ ਮਾਲੀ ਉਸ ਨੂੰ ਭਜਾਉਣ ਵਿੱਚ ਸਫਲ ਨਹੀਂ ਹੋ ਪਾਇਆ, ਤਾਂ ਉਹ ਰਾਜੇ ਕੋਲ ਗਿਆ। ਉਸਨੇ ਰਾਜੇ ਨੂੰ ਚਿੜੀ ਦੀ ਪੂਰੀ ਹਰਕਤ ਦੱਸੀ ਅਤੇ ਕਿਹਾ, ਮਹਾਰਾਜ, ਚਿੜੀ ਨੇ ਮੈਨੂੰ ਬਹੁਤ ਤੰਗ ਕਰ ਰੱਖਿਆ ਹੈ। ਉਸ ਨੂੰ ਕਾਬੂ ਕਰ ਪਾਉਣਾ ਮੇਰੇ ਵੱਸ ਤੋਂ ਬਾਹਰ ਹੈ। ਹੁਣ ਆਪ ਜੀ ਹੀ ਕੁਝ ਕਰੋ। ਰਾਜੇ ਨੇ ਖੁਦ ਹੀ ਚਿੜੀ ਨਾਲ ਨਿਪਟਣ ਦਾ ਫੈਸਲਾ ਕੀਤਾ। ਅਗਲੇ ਦਿਨ ਰਾਜਾ ਬਾਗ ਵਿੱਚ ਗਿਆ ਅਤੇ ਅੰਗੂਰ ਦੀ ਸੰਘਣੀ ਵੇਲ ਦੀ ਆੜ ਵਿੱਚ ਛੁਪ ਕੇ ਬੈਠ ਗਿਆ। ਰੋਜ਼ ਦੀ ਤਰ੍ਹਾਂ ਚਿੜੀ ਆਈ ਅਤੇ ਅੰਗੂਰ ਦੀ ਬੇਲ ਉੱਪਰ ਬੈਠ ਕੇ ਅੰਗੂਰ ਖਾਣ ਲੱਗੀ। ਰਾਜੇ ਨੇ ਮੌਕਾ ਦੇਖ ਕੇ ਚਿੜੀ ਨੂੰ ਫੜ ਲਿਆ। ਚਿੜੀ ਨੇ ਰਾਜੇ ਦੀ ਪਕੜ ਵਿੱਚੋਂ ਆਜ਼ਾਦ ਹੋਣ ਦਾ ਬਹੁਤ ਯਤਨ ਕੀਤਾ, ਪਰ ਉਹ ਅਸਫਲ ਰਹੀ। ਅੰਤ ਉਹ ਰਾਜੇ ਨੂੰ ਪ੍ਰਾਰਥਨਾ ਕਰਨ ਲੱਗੀ ਕਿ ਉਹ ਉਸ ਨੂੰ ਛੱਡ ਦੇਣ। ਰਾਜਾ ਇਸ ਦੇ ਲਈ ਤਿਆਰ ਨਹੀਂ ਸੀ। ਤਾਂ ਚਿੜੀ ਬੋਲੀ, ਰਾਜਨ, ਜੇਕਰ ਤੁਸੀਂ ਮੈਨੂੰ ਛੱਡ ਦੇਵੋਗੇ ਤਾਂ ਮੈਂ ਤੁਹਾਨੂੰ ਗਿਆਨ ਦੀਆਂ ਚਾਰ ਗੱਲਾਂ ਦੱਸਾਂਗੀ। ਰਾਜਾ ਚਿੜੀ ਉੱਪਰ ਬਹੁਤ ਗੁੱਸੇ ਸੀ, ਪਰ ਫਿਰ ਵੀ ਉਸਨੇ ਇਹ ਗੱਲ ਮੰਨ ਲਈ। ਰਾਜੇ ਨੇ ਕਿਹਾ, ਪਹਿਲਾਂ ਤੂੰ ਮੈਨੂੰ ਗਿਆਨ ਦੀਆਂ ਉਹ ਚਾਰ ਗੱਲਾਂ ਦੱਸ। ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਮੈਂ ਤੈਅ ਕਰੂੰਗਾ ਕਿ ਤੈਨੂੰ ਛੱਡਣਾ ਸਹੀ ਰਹੇਗਾ ਕਿ ਨਹੀਂ। ਚਿੜੀ ਬੋਲੀ, ਠੀਕ ਹੈ ਰਾਜਨ, ਤਾਂ ਸੁਣੋ। ਪਹਿਲੀ ਗੱਲ, ਕਦੇ ਵੀ ਹੱਥ ਆਏ ਦੁਸ਼ਮਣ ਨੂੰ ਜਾਣ ਨਹੀਂ ਦੇਣਾ ਚਾਹੀਦਾ। ਰਾਜੇ ਨੇ ਕਿਹਾ, ਠੀਕ ਹੈ, ਦੂਸਰੀ ਗੱਲ ਦੱਸ। ਚਿੜੀ ਬੋਲੀ, ਦੂਸਰੀ ਗੱਲ ਇਹ ਹੈ ਕਿ ਕਦੇ ਵੀ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ। ਰਾਜੇ ਨੇ ਕਿਹਾ, ਬਹੁਤ ਵਧੀਆ, ਹੁਣ ਤੀਸਰੀ ਗੱਲ ਦੱਸੋ। ਚਿੜੀ ਨੇ ਕਿਹਾ, ਤੀਸਰੀ ਗੱਲ ਇਹ ਹੈ ਕਿ ਕਦੇ ਵੀ ਬੀਤੀ ਹੋਈ ਗੱਲ ਤੇ ਪਛਤਾਵਾ ਨਾ ਕਰੋ। ਰਾਜੇ ਨੇ ਕਿਹਾ, ਠੀਕ ਹੈ, ਹੁਣ ਚੌਥੀ ਗੱਲ ਦੱਸੋ। ਚਿੜੀ ਨੇ ਕਿਹਾ, ਰਾਜਨ, ਚੌਥੀ ਗੱਲ ਬਹੁਤ ਗਹਿਰੀ ਹੈ। ਮੈਂ ਤੁਹਾਨੂੰ ਉਹ ਦੱਸਣੀ ਤਾਂ ਚਾਹੁੰਦੀ ਹਾਂ, ਲੇਕਿਨ ਤੁਸੀਂ ਮੈਨੂੰ ਇੰਨੀ ਘੁੱਟ ਕੇ ਜਕੜ ਰੱਖਿਆ ਹੈ ਕਿ ਮੇਰਾ ਦਮ ਘੁੱਟ ਰਿਹਾ ਹੈ। ਤੁਸੀਂ ਆਪਣੀ ਪਕੜ ਥੋੜ੍ਹੀ ਢਿੱਲੀ ਕਰੋ ਤਾਂ ਮੈਂ ਤੁਹਾਨੂੰ ਉਹ ਗੱਲ ਦੱਸ ਸਕਾਂਗੀ।
ਰਾਜੇ ਨੇ ਚਿੜੀ ਦੀ ਗੱਲ ਮੰਨ ਲਈ ਅਤੇ ਆਪਣੀ ਪਕੜ ਥੋੜ੍ਹੀ ਜਿਹੀ ਢਿੱਲੀ ਕਰ ਦਿੱਤੀ। ਪਕੜ ਢਿੱਲੀ ਹੋਣ ਤੇ ਚਿੜੀ ਰਾਜੇ ਦੇ ਹੱਥੋਂ ਫਿਸਲ ਗਈ ਅਤੇ ਉੱਡ ਕੇ ਦਰਖਤ ਦੀ ਉੱਚੀ ਟਾਹਣੀ ਉੱਪਰ ਬੈਠ ਗਈ। ਹੁਣ ਰਾਜਾ ਖੁਦ ਨੂੰ ਠੱਗਿਆ ਜਿਹਾ ਮਹਿਸੂਸ ਕਰਨ ਲੱਗਿਆ। ਉੱਚੀ ਟਾਹਣੀ ਉੱਪਰ ਬੈਠੀ ਚਿੜੀ ਬੋਲਣ ਲੱਗੀ, ਰਾਜਨ, ਚੌਥੀ ਗੱਲ ਇਹ ਹੈ ਕਿ ਗਿਆਨ ਦੀਆਂ ਗੱਲਾਂ ਸੁਣਨ ਭਰ ਨਾਲ ਕੁਝ ਨਹੀਂ ਹੁੰਦਾ, ਉਸ ਉੱਪਰ ਅਮਲ ਵੀ ਕਰਨਾ ਪੈਂਦਾ ਹੈ। ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਤੁਹਾਨੂੰ ਗਿਆਨ ਦੀਆਂ ਤਿੰਨ ਗੱਲਾਂ ਦੱਸੀਆਂ ਸਨ, ਜਿਨ੍ਹਾਂ ਨੂੰ ਸੁਣ ਕੇ ਵੀ ਤੁਸੀਂ ਅਣਸੁਣਿਆ ਕਰ ਦਿੱਤਾ। ਪਹਿਲੀ ਗੱਲ ਮੈਂ ਤੁਹਾਨੂੰ ਇਹ ਕਹੀ ਸੀ ਕਿ ਹੱਥ ਆਏ ਦੁਸ਼ਮਣ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ, ਲੇਕਿਨ ਤੁਸੀਂ ਆਪਣੇ ਹੱਥ ਵਿੱਚ ਆਏ ਦੁਸ਼ਮਣ ਮਤਲਬ ਮੈਨੂੰ ਛੱਡ ਦਿੱਤਾ। ਦੂਸਰੀ ਗੱਲ ਇਹ ਸੀ ਕਿ ਕਦੇ ਵੀ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ, ਲੇਕਿਨ ਜਦੋਂ ਮੈਂ ਕਿਹਾ ਕਿ ਚੌਥੀ ਗੱਲ ਬਹੁਤ ਗਹਿਰੀ ਹੈ ਤਾਂ ਤੁਸੀਂ ਮੇਰੀਆਂ ਗੱਲਾਂ ਵਿੱਚ ਆ ਗਏ। ਤੀਸਰੀ ਗੱਲ ਮੈਂ ਤੁਹਾਨੂੰ ਇਹ ਦੱਸੀ ਸੀ ਕਿ ਬੀਤੀ ਹੋਈ ਗੱਲ ਤੇ ਕਦੇ ਪਛਤਾਵਾ ਨਹੀਂ ਕਰਨਾ, ਅਤੇ ਹੁਣ ਦੇਖੋ, ਮੇਰਾ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਣ ਤੇ ਤੁਸੀਂ ਪਛਤਾਵਾ ਕਰ ਰਹੇ ਹੋ। ਇੰਨਾ ਕਹਿ ਕੇ ਚਿੜੀ ਉੱਥੋਂ ਉੱਡ ਗਈ ਅਤੇ ਰਾਜਾ ਹੱਥ ਮਲਦਾ ਰਹਿ ਗਿਆ। ਦੋਸਤੋ, ਇਸ ਕਹਾਣੀ ਤੋਂ ਸਿੱਖਣ ਨੂੰ ਇਹ ਮਿਲਦਾ ਹੈ ਕਿ ਇਕੱਲਾ ਗਿਆਨ ਹਾਸਲ ਕਰਨ ਨਾਲ ਕੋਈ ਗਿਆਨੀ ਨਹੀਂ ਬਣ ਜਾਂਦਾ। ਗਿਆਨੀ ਉਹ ਹੁੰਦਾ ਹੈ ਜੋ ਹਾਸਲ ਕੀਤੇ ਹੋਏ ਗਿਆਨ ਉੱਪਰ ਅਮਲ ਕਰਦਾ ਹੈ। ਜੀਵਨ ਵਿੱਚ ਜੋ ਬੀਤ ਗਿਆ ਉਸ ਉੱਪਰ ਸਾਡਾ ਕੋਈ ਜ਼ੋਰ ਨਹੀਂ ਹੈ, ਪਰ ਵਰਤਮਾਨ ਸਾਡੇ ਹੱਥਾਂ ਵਿੱਚ ਹੈ। ਅੱਜ ਦਾ ਵਰਤਮਾਨ ਹੀ ਕੱਲ੍ਹ ਦੇ ਭਵਿੱਖ ਦਾ ਨਿਰਮਾਣ ਕਰੇਗਾ। ਇਸ ਲਈ ਵਰਤਮਾਨ ਵਿੱਚ ਰਹਿ ਕੇ ਮਿਹਨਤ ਕਰੋ ਅਤੇ ਆਪਣਾ ਭਵਿੱਖ ਬਣਾਓ।